ਰੈਡੀ। ਸੰਨ ਅਠਾਰਾਂ ਸੌ ਪੈਂਹਠ ਵਿੱਚ ਸਥਾਪਤ ਇਲਾਹਾਬਾਦ ਬੈਂਕ ਦੀ ਅੰਮ੍ਰਿਤਸਰ ਸਥਿਤ ਕਟੜਾ ਆਹਲੂਵਾਲੀਆ ਬ੍ਰਾਂਚ ਵਿੱਚ ਅੰਗਰੇਜ਼ੀ ਰਾਜ ਵੇਲੇ ਦੀਆਂ ਬੰਦੂਕਾਂ, ਰਿਵਾਲਵਰ, ਗੋਲੀਆਂ, ਭਾਲੇ, ਤਲਵਾਰਾਂ ਅਤੇ ਮਜ਼ਬੂਤ ਤਿਜੋਰੀਆਂ ਦੀ ਮੌਜੂਦਗੀ ਬੈਂਕ ਅਧਿਕਾਰੀਆਂ ਲਈ ਬੁਝਾਰਤ ਬਣੀ ਹੋਈ ਹੈ ਡੰਡੀ। ਉਹਨਾਂ ਵੱਲੋਂ ਇਹਨਾਂ ਦੀ ਮੌਜੂਦਗੀ ਦੀ ਅਸਲ ਸੱਚਾਈ ਸਾਹਮਣੇ ਲਿਆਉਣ ਲਈ ਲਗਾਤਾਰ ਉਪਰਾਲੇ ਕੀਤੇ ਜਾ ਰਹੇ ਹਨ ਡੰਡੀ। ਬੈਂਕ ਦੇ ਸੁਰੱਖਿਆ ਕਮਰੇ ਵਿੱਚ ਰੱਖੀਆਂ ਇਹ ਸਭ ਵਸਤੂਆਂ ਇਲਾਹਾਬਾਦ ਬੈਂਕ ਦੀ ਮਲਕੀਅਤ ਸਨ, ਪਰ ਸਾਲ ਦੋ ਹਜ਼ਾਰ ਵੀਹ ਵਿੱਚ ਇਸ ਬੈਂਕ ਨੂੰ ਇੰਡੀਅਨ ਬੈਂਕ ਵਿੱਚ ਸ਼ਾਮਲ ਕਰ ਲਿਆ ਗਿਆ ਡੰਡੀ। ਦੱਸਿਆ ਜਾ ਰਿਹਾ ਹੈ ਕਿ ਮੌਜੂਦਾ ਸਮੇਂ ਬੈਂਕ ਦੇ ਸੁਰੱਖਿਆ ਕਮਰੇ ਵਿੱਚ ਸੰਨ ਅਠਾਰਾਂ ਸੌ ਤਰਵੰਜਾ ਵਿੱਚ ਅਨਫੀਲਡ ਰਾਈਫਲ ਦੀ ਤਰਜ਼ ਉੱਤੇ ਬਣਾਈਆਂ ਗਈਆਂ ਦੋ ਬੰਦੂਕਾਂ, ਸੁਰੱਖਿਆ ਗਾਰਡਾਂ ਦੀਆਂ ਦੋ ਪੁਰਾਣੀਆਂ ਤਲਵਾਰਾਂ, ਇੱਕ ਵੇਬਲੇ ਰਿਵਾਲਵਰ, ਅੰਗਰੇਜ਼ੀ ਰਾਜ ਵੇਲੇ ਇਹ ਰਿਵਾਲਵਰ ਸਿਰਫ਼ ਬ੍ਰਿਟਿਸ਼ ਆਲਾ ਅਧਿਕਾਰੀ ਹੀ ਆਪਣੇ ਕੋਲ ਰੱਖਦੇ ਸਨ, ਚਮੜੇ ਦੇ ਕਵਰ ਅਤੇ ਅੱਠ ਅਣਵਰਤੀਆਂ ਗੋਲੀਆਂ ਦੇ ਨਾਲ ਬੈਂਕ ਦੇ ਮੁੱਖ ਦਰਵਾਜ਼ੇ ਉੱਤੇ ਤਾਇਨਾਤ ਸੁਰੱਖਿਆ ਗਾਰਡਾਂ ਵੱਲੋਂ ਵਰਤੇ ਜਾਣ ਵਾਲੇ ਦੋ ਭਾਲੇ, ਇੱਕ ਲਗਭਗ ਇੱਕ ਸੌ ਪੱਚੀ ਸਾਲ ਪੁਰਾਣੀ ਤਿਜੋਰੀ ਅਤੇ ਇੱਕ ਸੌ ਸਾਲ ਪੁਰਾਣੀ ਅੱਗ ਨਾਲ ਵੀ ਨਾ ਸੜਨ ਅਤੇ ਨਾ ਤੋੜੇ ਜਾਣ ਵਾਲੀ ਤਿਜੋਰੀ ਸਮੇਤ ਦੋ ਹੋਰ ਤਿਜੋਰੀਆਂ ਮੌਜੂਦ ਹਨ ਡੰਡੀ। ਇਹ ਵੀ ਜਾਣਕਾਰੀ ਮਿਲੀ ਹੈ ਕਿ ਸ਼ੁਰੂਆਤ ਵਿੱਚ ਇਸ ਬ੍ਰਾਂਚ ਵਿੱਚ ਸਾਰੇ ਕਾਊਂਟਰ ਪਿੱਤਲ ਦੇ ਬਣੇ ਹੋਏ ਸਨ, ਪਰ ਬਾਅਦ ਵਿੱਚ ਸੁੰਦਰੀਕਰਨ ਦੌਰਾਨ ਉਹ ਹਟਾ ਦਿੱਤੇ ਗਏ ਡੰਡੀ। ਉਕਤ ਹਥਿਆਰਾਂ, ਤਿਜੋਰੀਆਂ, ਰੈਡੀ ਸਮੇਤ ਬੈਂਕ ਦੇ ਕਈ ਹੋਰ ਇਤਿਹਾਸਕ ਦਸਤਾਵੇਜ਼ਾਂ ਦੀਆਂ ਤਸਵੀਰਾਂ ਬ੍ਰਾਂਚ ਦੇ ਹਾਲ ਵਿੱਚ ਪ੍ਰਦਰਸ਼ਨੀ ਹਿੱਤ ਰੱਖੀਆਂ ਗਈਆਂ ਹਨ ਡੰਡੀ।
ਦੱਸਿਆ ਜਾਂਦਾ ਹੈ ਕਿ ਸ਼ੁਰੂਆਤ ਵਿੱਚ ਅੰਮ੍ਰਿਤਸਰ ਵਿੱਚ ਇਲਾਹਾਬਾਦ ਅਤੇ ਇੰਪੀਰੀਅਲ ਦੋ ਹੀ ਬੈਂਕ ਸਨ ਅਤੇ ਇਲਾਹਾਬਾਦ ਬੈਂਕ ਵਿੱਚ ਪਹਿਲਾਂ ਅੰਮ੍ਰਿਤਸਰ ਵਿਖੇ ਨਿਯੁਕਤ ਰਹੇ ਅੰਗਰੇਜ਼ ਅਧਿਕਾਰੀਆਂ ਅਤੇ ਸ਼ਹਿਰ ਦੇ ਚਾਹ ਅਤੇ ਸ਼ਾਲਾਂ ਦੇ ਵਪਾਰੀਆਂ ਸਮੇਤ ਹੋਰ ਧਨਾਢ ਲੋਕਾਂ ਦੇ ਵੀ ਖਾਤੇ ਸਨ ਡੰਡੀ। ਇਤਿਹਾਸ ਬਣ ਚੁੱਕੇ ਇੱਕ ਸੌ ਉਣਾਹਠ ਸਾਲ ਪੁਰਾਣੇ ਇਲਾਹਾਬਾਦ ਬੈਂਕ ਦਾ ਪਹਿਲਾ ਨੋਟੀਫਿਕੇਸ਼ਨ ਚੌਵੀ ਅਪ੍ਰੈਲ ਅਠਾਰਾਂ ਸੌ ਪੈਂਹਠ ਨੂੰ ਮੈਨੇਜਮੈਂਟ ਰਾਬਰਟ ਜੋਸਫ ਨੇ ਜਾਰੀ ਕੀਤਾ ਸੀ, ਜਿਸ ਮੁਤਾਬਕ ਬੈਂਕਿੰਗ ਬੈਂਕਿੰਗ ਦਾ ਸਮਾਂ ਸਵੇਰੇ ਦਸ ਤੋਂ ਦੁਪਹਿਰ ਤਿੰਨ ਵਜੇ ਤੱਕ ਤੈਅ ਕੀਤਾ ਗਿਆ ਸੀ ਡੰਡੀ। ਇਸ ਦੇ ਨਾਲ ਹੀ ਕਿਸੇ ਵੀ ਜਾਇਦਾਦ ਦੀ ਸੁਰੱਖਿਆ ਗਾਰੰਟੀ ਉੱਤੇ ਬੈਂਕ ਤੋਂ ਕਰਜ਼ਾ ਲਿਆ ਜਾ ਸਕਦਾ ਸੀ ਡੰਡੀ। ਇਸ ਲਈ ਬੈਂਕ ਦੇ ਸੁਰੱਖਿਆ ਕਮਰੇ ਵਿੱਚ ਸ਼ਹਿਰ ਦੇ ਰਈਸਾਂ ਦੀਆਂ ਹੁੱਡੀਆਂ ਸਮੇਤ ਕਈ ਹੋਰ ਇਤਿਹਾਸਕ ਦਸਤਾਵੇਜ਼ ਵੀ ਮੌਜੂਦ ਸਨ ਡੰਡੀ। ਬੈਂਕ ਦੇ ਅਮਲੇ ਨੂੰ ਅਜੇ ਤੱਕ ਇਹ ਜਾਣਕਾਰੀ ਨਹੀਂ ਮਿਲ ਸਕੀ ਹੈ ਕਿ ਇਹ ਹਥਿਆਰ ਲੋਕਾਂ ਦੇ ਹਨ ਅਤੇ ਇਹ ਬੈਂਕ ਵਿੱਚ ਕਿਉਂ ਰੱਖੇ ਗਏ ਸਨ ਡੰਡੀ। ਇਸ ਗੱਲ ਦਾ ਪਤਾ ਲੱਗਿਆ ਤਾਂ ਉਸ ਨੇ ਚੀਕ ਕੇ ਕਿਹਾ, "ਇਹ ਮੇਰੇ ਨਾਲ ਨਿਆਂ ਨਹੀਂ ਹੋ ਰਿਹਾ।" ਇਹ ਕਹਿ ਕੇ ਆਪਣੇ ਗੋਡਿਆਂ ਭਾਰ ਬੈਠ ਉੱਚੀ-ਉੱਚੀ ਰੋਣ ਲੱਗ ਪਈ ਡੰਡੀ। ਉਸ ਨੇ ਰੋਂਦੀ ਨੇ ਕਿਹਾ ਕਿ ਇਹ ਪਹਿਲਾ ਮੁਕਾਬਲਾ ਹੈ ਜਿਸ ਵਿੱਚ ਉਸ ਨੇ ਅੰਨ੍ਹੇ ਜ਼ੋਰ।